ਨੂੰ ਕਹਿੰਦਾ ਫੋਟ ਜੇਠ ਨੂੰ ਅੱਗ ਲੱਗ ਜੇ, ਸੁਲੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸੁਲੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ।
ਦੋ ਪਿੱਤਲ ਦੇ ਕੁੰਡੇ, ਦੋ ਲੋਹੇ ਦੇ ਕੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ।
ਵਾਲੀ ਕਦੋਂ ਆ ਗਈ ਓਏ?
ਪਾ ਲਓ ਲੈ।
ਵੀ ਮੇਰੀ ਆ
ਖੇਤ ਗਈ ਨੂੰ ਮਾਰਾਂਗੇ,
ਮਾਰਾਂਗੇ,
ਖੇਤ ਗਈ ਫਲ ਪਾਊਗੀ,
ਕੀ ਫਲ ਪਾਊਗੀ,
ਤੋੜ ਦੇਵਾਂਗੇ ਅਸੀਂ ਮਾਨਾ ਦੀ ਛੱਜਲੀ,
ਤੋੜ ਦੇਵਾਂਗੇ ਅਸੀਂ ਮਾਨਾ ਵਾਲੀ ਛੱਜਲੀ, ਤੋੜ ਦੇਵਾਂਗੇ ਅਸੀਂ ਮਾਨਾ ਵਾਲੀ ਛੱਜਲੀ।
ਤੇਰਾ ਮਾਰਿਆ ਮੈਂ ਚੜਿਆ ਕਿੱਕਰ ਤੇ ਤੂੰ ਦਾਤਣ ਨਾ ਕੀਤੀ ਨੀ ਪਾਸਾ
ਪਾਸਾ ਮਾਰ ਕੇ ਲੰਘੀ ਕੋਲ ਦੀ।
ਓ ਪਾਸਾ
ਮੇਰੀ ਸੀ
ਕੁੱਟ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ।
ਪਰ ਜਾਈਆਂ ਪਾਣੀ ਮੰਗੇ ਦੁੱਧ
ਜਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ
ਦਿੰਦੀਆਂ।
ਗਿੱਧਾ ਗਿੱਧਾ ਕੀ ਲਾਈ ਆ ਭਾਬੀ ਐ, ਗਿੱਧਾ ਪਊ ਬਥੇਰਾ। ਨੀ ਅੱਖ ਵੱਟ ਕੇ ਵੇਖ ਭਾਬੀ ਐ,
ਭਰਿਆ ਪਿਆ ਬਨੇਰਾ।
ਨੀ ਤੇਰੀ ਸੁਰਖੀ ਨੇ ਕੱਢ
ਲੈ ਕਾਲਜਾ ਮੇਰਾ ਨੀ ਤੇਰੀ ਸੁਰਖੀ ਨੇ, ਕੱਢ ਲੈ ਕਾਲਜਾ ਮੇਰਾ ਨੀ ਤੇਰੀ ਸੁਰਖੀ ਨੇ, ਕੱਢ ਲੈ ਕਾਲਜਾ।
ਨੀ ਕੁੱਟੇ ਟਿੱਕੇ ਵਾਲੀਏ, ਟਿੱਕਾ ਤੇਰਾ ਲਾ ਲਾਂਗੇ, ਜੁੱਤੀ ਮਾਰ ਮਲਾਜਾ ਪਾ ਲਾਂਗੇ,
ਜੁੱਤੀ ਮਾਰ ਮਲਾਜਾ ਪਾ ਲਾਂਗੇ, ਜੁੱਤੀ ਮਾਰ ਮਲਾਜਾ ਪਾ ਲਾਂਗੇ।
ਵੇ ਅਮਨਦੀਪ।
ਹਾਂਜੀ ਹਾਂ।
ਆ ਲੰਮੀ ਜਿਹੀ ਖੱਤੋ ਤੇਰੀ ਐ?
ਮੇਰੀ ਆ ਜੀ, ਮੇਰੀ ਆ।
ਖੇਤ ਗਈ ਨੂੰ ਮਾਰਾਂਗੇ,
ਮਾਰਾਂਗੇ।
ਖੇਤ ਮੈਂ ਗਈ ਫਲ ਪਾਊਗੀ,
ਗੋਦੀ ਵਾਲ ਚੜਾਊਗੀ,
ਤੋੜ ਦੇਵਾਂਗੇ
ਅਸੀਂ ਮਾਨਾ ਵਾਲੀ ਛੱਜਲੀ, ਤੋੜ ਦੇਵਾਂਗੇ ਅਸੀਂ ਮਾਨਾ ਵਾਲੀ ਛੱਜਲੀ।
ਇਹਦੇ ਦੋ ਕੁਇੰਟਲ ਨੇ ਮੇਰਾ ਬਾਹਲਾ ਅੰਦ ਵਾਲਾ ਕੋਈ ਕੋਟ ਆ ਗਿਆ ਨਾ, ਤੋੜ ਦੇ ਨਹੀਂ ਭਾਗਾਂ ਵਾਲੇ ਛੱਡ ਵਾ ਤੋੜ ਦੇ।
ਤੋੜ ਦਿਓ ਜੀ
ਅੱਜ ਭਾਗਾਂ ਵਾਲੇ ਛੱਜ ਨੂੰ ਤੋੜ ਦਿਓ ਨੀ, ਅੱਜ ਭਾਗਾਂ ਵਾਲੇ ਛੱਜ ਨੂੰ
ਤੋੜ ਦਿਓ ਜੀ ਭਾਗਾਂ ਵਾਲੇ। ਹਰਪ੍ਰੀਤ ਕੁੜੀ ਨੇ ਸੁਥਣ ਸਮਾਈ, ਹਰਪ੍ਰੀਤ ਕੁੜੀ ਨੇ ਸੁਥਣ ਸਮਾਈ, ਗੋਡਿਆਂ ਕੋਲੇ ਜੋੜ ਨੀ ਬੜੀਆਂ ਕਰਦੀ ਪ੍ਰਾਹੁਣਾ ਤੇਰਾ ਚੋਰ, ਪ੍ਰਾਹੁਣਾ ਤੇਰਾ ਚੋਰ, ਨੀ ਬੜਿਆਈਆਂ ਕਰਦੀ ਪ੍ਰਾਹੁਣਾ ਤੇਰਾ ਚੋਰ, ਨੀ ਬੜਿਆਈਆਂ ਕਰਦੀ।
ਨੀ ਬੜਿਆਈਆਂ ਕਰਦੀ
ਨਸੀਬ ਕੁੜੀ ਨੇ ਸੁਥਣ ਸਵਾਈ, ਨਸੀਬ ਕੁੜੀ ਨੇ ਸੁਥਣ ਸ- ਗੋਡਿਆਂ ਕੋਲ ਤੰਗ ਨੀ ਬੜਿਆਈਆਂ ਕਰਦੀ ਸਹੁਰੇ ਤੇਰੇ ਨੰਗ, ਨੀ ਬੜਿਆਈਆਂ ਕਰਦੀ ਸਹੁਰੇ ਤੇਰੇ ਰੰਗ ਨੀ ਵਡਿਆਈਆਂ ਕਰਦੀ।
ਨੱਤਾਂ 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 ਵਾਲਿਆਂ ਨੂੰ ਨੱਤਾਂ ਵਾਲਿਆਂ ਨੂੰ ਫੜ।
ਉਹ ਗੁੱਸਾ ਨਾ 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 ਖੜ ਜਾ। ਜਦ ਉਹ ਗੁੱਸਾ ਕਰ ਰਹੀ ਮੇਰੇ ਤੇ ਬੋਲੀ ਨਹੀਂ ਪਾਈ ਹੈਗੀ।
ਨੱਤਾਂ ਵਾਲਿਆਂ ਨੂੰ ਫੜ ਪਹਿਲਾਂ ਨੱਤਾਂ ਵਾਲਿਆਂ ਨੂੰ।
ਭੈਣੇ ਨਸੀਬ ਭੈਣ ਕਹਿੰਦੀ ਨਾ ਮੈਂ ਤਾਂ ਵਿਆਹ ਜਾਣਾ।
ਅੱਛਾ।
ਆਪਣੇ ਭਰਾ ਦੇ ਤੇ ਹੋਰ ਭਾਜੀ ਨੂੰ ਕਹਿੰਦੀ ਮੈਨੂੰ ਤਾਂ ਫੇਸ਼ੀਅਲ ਫੂਸ਼ਲ ਕਰਾ ਕੇ ਲਿਆ।
ਸੱਚੀ?
ਸੱਚੀ ਕਾਹਦੀ, ਮੈਂ ਤਾਂ ਕਹਿੰਦੀ ਸਾਰੇ ਵਿਆਹ 'ਚ ਕੱਲੀ ਦਿਖਾਂ।
ਉਹ ਕਹਿੰਦਾ ਦਿਖਦਾ ਤਾਂ ਮਾਈ ਬਥੇਰਾ ਵਾ, ਤੂੰ ਤਾਂ ਦਿਖਣੀ ਨਹੀਂ।
ਪ੍ਰਗਟ ਕਹਿੰਦਾ ਰਹਿਣ ਦੇ ਤੂੰ ਕਿਰਾਣਾ ਫੇਸ਼ੀਅਲ ਮਹਿੰਗੇ ਵਾਲੇ ਆ।
ਸਹੀ ਗੱਲ ਆ।
ਉਹ ਨਾ ਭਾਈ ਖੇਤ ਨੂੰ ਚੱਲਿਆ ਸੀ।
ਅੱਛਾ।
ਉਹਨੇ ਨਾ ਕੋਲਾ ਲੈਤਾ।
ਅੱਛਾ।
ਉਹਦੇ ਚ ਬੇਸਨ ਪਾ ਲਿਆ, ਹਲਦੀ ਪਾ ਲਈ, ਨਿੰਬੂ ਲਟਰ ਪਟਰ ਪਾ ਕੇ ਨਾ ਉਹ ਕੋਲਾ ਭਰ ਕੇ ਦੇ ਗਿਆ।
ਠੀਕ ਹੈ।
ਉਹਨੂੰ ਕਹਿੰਦਾ ਐ ਕਰੀ ਸਮਾਰ ਕੇ ਮੂੰਹ ਤੇ ਲਾ ਲਈ, ਇਹਦੇ ਨਾਲ ਵਧੀਆ ਸ਼ਾਈਨ ਆ ਜੂਗੀ।
ਚਮਕੇਂਗੀ ਪੂਰੀ।
ਹਾਂ, ਭਾਈ ਉਹਨੇ ਕਿਹਾ ਨਾ ਮੈਨੂੰ ਤਾਂ ਐਂ ਕਿ ਵਧੀਆ ਸ਼ਾਈਨ ਆ ਜੂਗੀ।
ਹਾਂ।
ਤੇ ਉਹਨੇ ਤਾਂ ਮੂੰਹ ਤੇ ਤਾਂ ਲਾਣਾ ਹੀ ਲਾਣਾ ਸੀ।
ਹਾਂ।
ਉਹਨੇ ਤਾਂ ਵਾਲਾਂ ਤੇ ਵੀ ਲਾ ਲਿਆ।
ਅੱਛਾ।
ਕਹਿੰਦੀ ਵਧੀਆ ਸ਼ਾਈਨ ਆ ਜੂਗੀ ਮੇਰੇ ਵਾਲਾਂ ਤੇ।
ਸਟੇਟ ਕਰਾਈ ਸੀ ਨਾ ਫਿਰ।
ਹੋਰ ਜਦੋਂ ਭੈਣੇ ਆ ਕੇ ਪ੍ਰਗਟ ਨੇ ਖੇਤੋਂ ਦੇਖਿਆ ਵਿਆਹ ਕੀ ਕਰੀ ਬੈਠੀ ਆ।
ਅੱਛਾ।
ਹੋਰ ਉਹ ਭੈਣੇ ਅੱਧੇ ਤਾਂ ਕਾਂ ਖਾ ਗਿਆ। ਕਹਿੰਦਾ ਆ ਕੇ ਕਹਿੰਦਾ ਆ ਕੀ ਕਰੀ ਬੈਠੀ ਆ? ਤੇ ਕਹਿੰਦਾ ਕਾਂ ਵੀ
ਮੇਰੇ ਜੋਗੀ ਛੱਡੀ ਨਾ ਕਾਂ, ਮੇਰੇ ਜੋਗੀ ਛੱਡੀ ਕਣਾ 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 ਕਾਂ, ਮੇਰੇ ਜੋਗੀ ਛੱਡੀ ਕਣਾ। ਤੁਰਕਦਾ
ਆਵੇ ਮੇਰੇ ਬਾਰਾ ਖੋਲੇ ਵਾਸ਼ਨੀ ਲਾਲੇ ਹਰੇ ਖੋਲੂਗਾ ਮੈਨੂੰ ਲੱਗਦਾ।
ਜੀਜਾ ਲੈ। ਆ ਤੂੰ ਹੀ ਆ ਜਾ ਭਾਈ, ਤੂੰ ਹੀ ਆ ਜਾ ਲਾਲੇ ਵਾਲਿਆ, ਤੂੰ ਹੀ ਆ ਜਾ।
ਵਿੱਚ ਸੁੰਡ ਜਵੈਣ ਕੋਈ ਵਿੱਚ ਰਾਈ, ਲਾਲੀ ਆਉਂਦੀ ਭੈਣਾਂ ਵਿੱਚ ਟਕੇ ਟਕੇ
ਕਿਹਦੀ ਰਾਈ?
ਖਬਰਦਾਰ
ਰਹਿਣਾ ਜੀ, ਚੌਕੀ ਹਾਕਮਾਂ ਦੀ ਆਈ।
ਖਬਰਦਾਰ
ਰਹਿਣਾ ਜੀ, ਚੌਕੀ ਹਾਕਮਾਂ ਦੀ ਆਈ।
ਕੋਈ ਤਾਂ ਵੇਚੇ ਸੁੰਡ ਜਮੈਣ ਕੋਈ ਵੇਚੇ ਰਾਈ, ਬੱਬੂ ਆਪਦੀ ਬੇਬੇ ਵਿੱਚ ਟਕੇ ਟਕੇ
ਸਰਸਾਈ। ਖਬਰਦਾਰ
ਰਹਿਣਾ ਜੀ, ਚੌਕੀ ਹਾਕਮਾਂ ਦੀ ਆਈ।
ਖਬਰਦਾਰ ਰਹਿਣਾ ਜੀ, ਚੌਕੀ ਹਾਕਮਾਂ ਦੀ ਆਈ।
ਇੱਧਰ ਆ ਪ੍ਰਾਹੁਣੇ।
ਨਿਕਲੋ ਬਾਹਰੋਂ ਪ੍ਰਾਹੁਣਿਓ।
ਪ੍ਰਾਹੁਣੇ ਬਾਹਰ ਨਿਕਲੋ।
ਕੋਈ ਤਾਂ ਵੇਚੇ ਸੁੰਡ ਜਮੈਣ ਕੋਈ ਵੇਚੇ ਰਾਈ, ਮਾਸ਼ਾ ਆਪਦੀ ਭੈਣਾਂ ਵਿੱਚ ਟਕੇ ਟਕੇ
ਸਰਸਾਈ। ਖਬਰਦਾਰ ਰਹਿਣਾ ਜੀ,
ਚੌਕੀ ਹਾਕਮਾਂ ਦੀ ਆਈ ਲਾਲੇ।
ਖਬਰਦਾਰ ਰਹਿਣਾ ਜੀ, ਚੌਕੀ ਹਾਕਮਾਂ ਦੀ ਆਈ। ਖਬਰਦਾਰ ਰਹਿਣਾ ਜੀ।
ਦਾ ਹੇਠ ਨੂੰ ਆਇਆ।
ਪੋਣਾ ਮੇਰੇ ਬਾਪ ਦਾ
ਜਮਾਈ
ਇੱਧਰ ਵਗ ਗਿਆ।
ਬੜਾ ਸੋਹਣਾ
ਮੇਰੇ ਬਾਪ ਦਾ ਜਵਾਈ ਬੜਾ
ਹੋਰਾਂ ਤੇਰੇ ਜਿਕਰ ਮੇਰਾ ਜੀਜਾ ਵੇਚਦਾ ਨੀ ਡੀਟੀ ਰੋਡ ਤੇ
ਨੀ
ਪਕੌੜੇ ਵੇਚਦਾ ਨੀ, ਡੀਟੀ ਰੋਡ ਤੇ ਪਕੌੜੇ ਵੇਚਦਾ ਨੀ। ਰਾਮੇ ਦੇ ਤਲਵੰਡੀ ਵਾਲੇ।
ਜੀਜਾ
ਨੂੰ ਖੁਰਕਦਾ ਵੇ ਮੇਰੇ ਭਾਦੀ ਖੋਲੇ ਵਾਸ਼ਨੀ ਜੀਜਾ ਲੱਕ
ਪਾਦਾ ਖੋਲੇ ਵਾਸ਼ਨੀ, ਇਹਦਾ ਲੱਕ ਨੀ ਜੂਆਂ ਨੇ ਖਾ ਲਿਆ, ਤੇਰੇ ਬਾਦਾ ਖੋਲੇ
ਵਾਸ਼ਨੀ, ਇਹਦਾ ਲੱਕ ਨੀ ਜੂਆਂ ਨੇ ਖਾ ਲਿਆ,
ਤੇਰੇ ਬਾਦਾ ਖੋਲੇ ਵਾਸ਼ਨੀ।
ਚਲੋ।
ਨੀ ਹਰੇ ਡਿੱਕਰੇ ਨੀ ਖੱਟੇ ਡਿੱਕਰੇ, ਮੇਰੇ ਬਾਪ ਦੇ ਜਵਾਈ ਦੇ ਗਿੱਟੇ ਨਿਕਲੇ, ਮੇਰੇ ਬਾਪ ਦੇ ਜਵਾਈ ਦੇ ਗਿੱਟੇ ਨਿਕਲੇ।
ਬਾਪ ਦੀ ਸੁਹੇੜ ਨਿੰਦ ਕੇ ਕਿੱਥੇ ਦੇਵੇਂਗੀ ਚੰਦਰੀਏ ਲੇਖਾ, ਬਾਪ
ਦੀ ਹੇੜ ਨਿੰਦ ਕੇ
ਕਿੱਥੇ ਦੇਵੇਂਗੀ ਚੰਦਰੀਏ।
ਨੀ ਹਰੇ ਕਚਰੇ ਨੀ ਕਦੇ ਕਚਰੇ, ਮੇਰੇ ਬਾਪ ਦਾ ਜਮਾਈ ਨੀ ਬੜੇ ਖਚਰੇ, ਸਾਡੇ ਬਾਪ ਦੇ ਜਵਾਈ ਨੀ ਬੜੇ ਖਚਰੇ। ਨੀ ਹਰੀ ਪਹੁੰਚੀ ਨੀ ਖੱਟੀ ਪਹੁੰਚੀ, ਮੇਰੀ ਮਾਸੀ ਦੇ ਜਵਾਈ ਨੀ ਬੜੇ ਸ਼ੌਂਕੀ, ਮੇਰੀ ਮਾਸੀ ਦੇ ਜਵਾਈ ਨੀ ਬੜੇ ਸ਼ੌਂਕੀ, ਮੇਰੀ ਮਾਸੀ ਦੇ ਜਵਾਈ ਨੀ ਬੜੇ।
ਮੇਰੀ ਕਿੱਦੀ ਕਰੀ ਜਾਂਦੇ?
ਦੂਰੀ ਰਿਸ਼ਤੇਦਾਰੀ ਆ।
ਹਰੇ ਹਰੇ ਘਾਹ ਉੱਤੇ ਸੱਪ ਫੂਕਾ ਮਾਰਦਾ, ਭੱਜੋ
ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।
ਬੋਲੋ ਦਾਦਕੀਓ ਕੀ
ਕੀ ਤੁਹਾਨੂੰ ਲੈ ਗਏ ਚੋਰ, ਬੋਲੋ ਦਾਦਕੀਓ ਕੀ ਤੁਹਾਨੂੰ ਲੈ ਗਏ ਚੋਰ, ਕੀ ਤੁਹਾਨੂੰ ਲੈ ਗਏ ਚੋਰ, ਬੋਲੋ ਦਾਦਕੀਓ।
ਬੋਲੋ ਦਾਦਕੀਓ
ਦਿਓ ਖੋਲੋ ਨੀ ਕਾਲੀ ਗੋਦੜੀ, ਦਾਦਕਿਆਂ ਨੂੰ ਬੰਦ ਕਰ ਦਿਓ।
ਚਾਚੀ ਭੱਜ ਕੇ ਅੰਦਰ ਵੜ ਗਈ, ਭੂਆ ਕੋਠੇ ਉੱਤੇ ਚੜ ਗਈ, ਭੈਣਾਂ ਦੀ ਕਿਆ ਬਾਤ ਨੀ, ਵਿਚੋਲਣ ਨੂੰ ਨਚਾ ਲਓ, ਨੱਚੂਗੀ
ਸਾਰੀ ਰਾਤ ਨੀ ਵਿਚੋਲਣ ਨੂੰ ਨਚਾ ਲਓ, ਸਾਰੀ ਰਾਤ।
ਨੱਚੂਗੀ ਨੀ ਵਿਚੋਲਣ ਨੂੰ ਨਚਾ ਲਓ, ਨੱਚੂਗੀ ਸਾਰੀ ਰਾਤ, ਨੀ ਵਿਚੋਲਣ ਨੂੰ ਨਚਾ ਲਓ, ਨੱਚੂਗੀ ਸਾਰੀ ਰਾਤ, ਵਿਚੋਲਣ ਨੂੰ ਨਚਾ ਲਓ, ਨੱਚੂਗੀ ਸਾਰੀ ਰਾਤ।
ਖਿੱਚਾ।
ਪਰਨਣੀ ਭਾਬੀ ਦਿਓਰ ਬਿਨਾ,
ਦਿਓਰ ਬਿਨਾ ਨੀ ਸਰਨਾ ਨੀ ਭਾਬੀ ਦਿਓਰ ਬਿਨਾ, ਦਿਓਰ ਬਿਨਾ ਨੀ ਸਰਨਾ
ਨੀ ਭਾਬੀ ਦਿਓਰ ਬਿਨਾ, ਦਿਓਰ ਬਿਨਾ ਨੀ ਸਰਨਾ ਨੀ ਭਾਬੀ ਦਿਓਰ ਬਿਨਾ। ਨਾ ਝੜਕੀ ਭਰਜਾਈਣ ਦਿਓਰ ਕੁਵਾਰੇ ਨੂੰ, ਨਾ ਝੜਕੀ ਭਰਜਾਈ ਦਿਓਰ ਕੁਵਾਰੇ ਨੂੰ, ਨਾ ਝੜਕੀ।
ਫੁੱਲਾਂ ਦੇ ਥੱਲੇ ਥੱਲੇ ਅੱਜ ਤੇਰੀ ਨੀ ਵਿਚੋਲਣੇ,
ਬੱਲੇ ਬੱਲੇ, ਅੱਜ ਤੇਰੀ ਨੀ ਵਿਚੋਲਣੇ, ਬੱਲੇ ਬੱਲੇ।
ਹਾਂ, ਬੱਲੇ ਬੱਲੇ। ਵਿਚੋਲਨ ਦੀ ਬੋਲੀ ਤਾਂ ਬਣਦੀ ਹੈ।
ਵੇ ਮੈਂ ਦਿਉਰਾ ਤੇਰੇ ਕੁੜਤਾ ਧੋ ਦਿਆਂ, ਜੰਨ ਦਾ ਬਣਾ ਦਿਆਂ ਜਾਨੀ, ਵੇ ਪਿੰਡ ਦੇ ਮੁੰਡਿਆਂ ਨਾਲ ਬਹਿ ਕੇ ਖਾ ਲਈ, ਜੂ ਨਾ ਟੱਪੀ ਬਗਾਨੀ, ਜੀਵੇ ਜਿੰਦ ਮੇਰੀ, ਹੋਈ ਨਾ ਕਿਸੇ ਦਾ ਸਾਨੀ, ਜੀਵੇ ਜਿੰਦ ਮੇਰੀ, ਹੋਈ ਨਾ ਕਿਸੇ ਦਾ ਸਾਨੀ, ਜੀਵੇ ਜਿੰਦ ਮੇਰੀ, ਹੋਈ ਨਾ ਕਿਸੇ ਦਾ।
ਮਾੜਾ ਮੋਟਾ ਭਾਰ ਘੱਟ ਜੂਗਾ।
ਭਾਈ ਦੀ ਕਿਤੇ
ਲੰਮੀ ਹੋਵਾਂ ਤਾਂ ਬੋਲੀ ਪਾਵਾਂ ਲਲਕਾਰ ਕੇ,
ਮਦਰੀ ਦੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ,
ਮਦਰੀ ਦੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ।
ਮੇਰੀ ਨਜ਼ਰੀ ਦੀ ਨਾਰ ਪਤਾਸਾ, ਲੰਮੀ ਦੀ ਕੀ ਮੁੰਨੀ ਕੱਟਣੀ।
ਲੰਮੀ ਨੇ ਤਾਂ ਬੇਰ ਤੋੜ ਲੈ, ਤੇਰੀ ਮਾਧੁਰੀ ਖੜੀ ਪਛਤਾਵੇ। ਲੰਮੀ ਨੇ ਤਾਂ ਬੇਰ ਤੋੜ ਲੈ, ਤੇਰੀ ਮਾਧੁਰੀ ਖੜੀ ਪਛਤਾਵੇ।
ਆਵੇ।
ਜੋਗਾ ਜੋਗਾ ਕਰਦੀ ਏ ਕੁੜੀਏ, ਜੋਗੇ ਸੇ ਕਿਆ ਹੋਗਾ ਨੀ, ਝੂਠ ਝੂਠ ਕੇ ਵੀ ਤੜਾਲੀ ਨਾਲੇ ਤੜਾਲੀ ਕੋਣੀ ਨੀ ਕਦ ਤੇਰਾ ਵਧਿਆ ਹੀ ਨੀ, ਤੂੰ ਬਾਣੀ ਦੀ ਬੌਣੀ ਨੀ ਕਦ ਤੇਰਾ ਵਧਿਆ ਹੀ ਨੀ, ਤੂੰ ਬਾਣੀ ਦੀ ਬੌਣੀ ਨੀ ਕਦ ਤੇਰਾ ਵਧਿਆ ਹੀ ਨੀ, ਤੂੰ ਬਾਣੀ ਦੀ ਬੌਣੀ।
ਸਾਡੀ ਨਾਨਕੀ ਨਾਰ ਲੰਮੀ ਦੀ ਕੀ ਥੰਮੀ
ਮਦਰੀ ਦੀ ਨਾਰ ਪਤਾਸਾ,
ਲੰਮੀ ਦੀ ਕੀ ਮੁੰਨੀ ਕੱਟਣੀ, ਮਦਰੀ ਦੀ ਨਾਰ ਪਤਾਸਾ।
ਲੰਮੀਏ ਨੀ ਲੰਜੀਏ, ਲੰਮੀ ਵੱਧ ਗਈ ਖਜੂਰ ਵਾਂਗੂ, ਹੱਥ ਲਾਇਆ ਤੇ ਤਪ ਗਈ ਤੰਦੂਰ ਵਾਂਗੂ, ਹੱਥ ਲਾਇਆ ਤੇ ਤਪ ਗਈ ਤੰਦੂਰ ਵਾਂਗੂ।
ਨਾਨਕਿਆਂ ਦੀਆਂ ਕੁੜੀਆਂ ਲੰਮੀਆਂ ਨੀ, ਦਾਦਕਿਆਂ ਦੀ ਕੁੜੀਆਂ ਛੋਟੀਆਂ ਨੀ,
ਮੂੰਹ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਨੀ, ਉਹ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਨੀ, ਮੂੰਹ ਮਿੱਠੀਆਂ ਦਿਲਾਂ ਦੀਆਂ। ਨਾਨਕਿਆਂ ਦੀਆਂ ਕੁੜੀਆਂ ਤਾਂ ਸੋਹਣੀਆਂ ਸੁਨੱਖੀਆਂ, ਦਾਦਕਿਆਂ ਦੀਆਂ ਕੁੜੀਆਂ ਸੁੰਨੀਆਂ ਨੀ, ਜਿਵੇਂ ਬਾੜੇ ਵਿੱਚ ਭੇਡਾਂ ਮੁੰਨੀਆਂ ਨੀ, ਜਿਵੇਂ ਬਾੜੇ ਵਿੱਚ ਭੇਡਾਂ ਮੁੰਨੀਆਂ ਨੀ, ਜਿਵੇਂ ਬਾੜੇ ਵਿੱਚ ਭੇਡਾਂ ਮੁੰਨੀਆਂ ਨੀ।
ਮੈਨੂੰ ਚਾਅ ਜਿਵੇਂ ਕਿ ਆਇਆ ਰੱਖੜੀ ਦਾ ਵੇਲਾ, ਮੈਨੂੰ ਚਾਅ ਜਿਵੇਂ ਜਿਵੇਂ ਚੂੜੀ ਦੇ ਛੱਲੇ ਨਾਲ ਖੇਡ ਕੁੜੀ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ
ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ। ਆਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ,
ਆਨੀ ਸੁਨੱਖੀਏ ਭੈਣਾਂ ਭੈਣਾਂ,
ਆਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ,
ਆਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆਨੀ ਸੁਨੱਖੀਏ।
ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ
ਪੂੜੀ, ਆਪਾਂ ਦੋਵੇਂ ਨੱਚੀਏ, ਚਾਚੇ ਦੀ ਕੁੜੀ,
ਚਾਚੇ ਆਪਾਂ ਦੋਵੇਂ ਨੱਚੀਏ,
ਤਾਏ ਚਾਚੇ ਦੀ ਕੁੜੀ।
ਹਾਂਜੀ ਬਾਈ, ਹਾਂਜੀ ਆਏ ਜੀ ਆਏ।
ਗੋਡੇ ਚਾਅ ਫੌਜੀ ਦੀ ਮੰਮੀ ਨੂੰ, ਗੋਡੇ ਗੋਡੇ ਚਾਅ ਫੌਜੀ ਦੀ ਮੰਮੀ ਨੂੰ, ਗੋਡੇ
ਲਵਲੀ ਜੀ ਲਵਲੀ ਜੀ
ਸੂਆ ਸਲਾਈ
ਦੂਜੇ ਜੱਟ ਵੜਦਾ।
ਸੂਆ ਸਲਾਈ ਦੀਆਂ ਲੱਗੀਆਂ ਲੜਾਈਆਂ, ਸੂਆ ਸਲਾਈ ਦੀਆਂ ਲੱਗੀਆਂ ਲੜਾਈਆਂ, ਪੈ ਗਿਆ ਫੌਜ ਨੂੰ ਘੇਰਾ। ਠੰਡੀ ਬਰਫ਼ ਤੇ ਪੈਰ ਨਾ ਲੱਗਦਾ, ਠੰਡੀ ਬਰਫ਼ ਤੇ ਪੈਰ ਨਾ ਲੱਗਦਾ, ਲਾਵਾਂ ਯਤਨ ਬਥੇਰਾ ਵਿੱਚ ਤੇ ਔਰ ਵਿੱਚ
ਵਿੱਚ ਪਰਜਾਈਆਂ ਦੇ ਬੋਲ ਕਲੇਰੀ ਬੋਲ ਐਂ ਕਹਿੰਦਾ ਹੁਣ ਹੋਰ ਕੀ ਆ ਹੁਣ।
ਪਰਦੇਸਾਂ ਦੇ ਵਿੱਚ
ਇੱਕ ਚਾਹ ਦੀ ਪੁੜੀ, ਇੱਕ ਖੰਡ ਦੀ ਪੁੜੀ, ਆਪਾਂ ਦੋਵੇਂ ਨੱਚੀਏ ਤਾਏ
ਜੇ ਚਾਚੇ ਦੀ ਕੁੜੀ ਆਪਾਂ ਦੋਨੇ ਨੱਚੀਏ ਤਾਏ ਚਾਚੇ ਦੀ ਕੁੜੀ। ਜਰਾਕੇ ਤਾਏ ਚਾਚੇ ਦੀ ਕੁੜੀ ਡਾਈ ਜਾਂਦੀਆਂ।
ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ ਪੂੜੀ, ਆਪਾਂ ਦੋਨੇ ਨੱਚੀਏ ਮਾਮੇ ਭੂਆ ਦੀ ਕੁੜੀ, ਆਪਾਂ ਦੋਨੇ ਨੱਚੀਏ ਭੂਆ ਦੀ ਕੁੜੀ।
ਏ ਮਾਮੇ
ਅੱਛਾ ਵੀਰਪਾਲ ਦੀ ਆ।
ਸੂਆ ਸਲਾਈ ਦੀਆਂ ਲੱਗੀਆਂ ਲੜਾਈਆਂ, ਪੈ ਗਿਆ ਫੌਜ ਨੂੰ ਘੇਰਾ, ਵੀ ਠੰਡੀ ਬਰਫ਼ ਤੇ ਪੈਰ ਨਾ ਲੱਗਦਾ, ਲਾਵਾਂ ਯਤਨ ਬਥੇਰਾ ਵਿੱਚ ਪਰਦੇਸਾਂ ਦੇ, ਕੌਣ ਵੀਰ ਜੀ ਤੇਰਾ ਵਿੱਚ ਪਰਦੇਸਾਂ
ਦੇਸਾਂ ਦੇ, ਵੀਰ ਜੀ ਤੇਰਾ ਵਿੱਚ ਪਰਦੇਸਾਂ ਦੇ।
ਸਤਿਗੁਰ ਭੈਣੇ ਮੇਰਾ ਵਿੱਚ ਪਰਦੇਸਾਂ ਦੇ, ਸਤਿਗੁਰ ਭੈਣੇ
ਤੇਰਾ ਵਿੱਚ ਪਰਦੇਸਾਂ ਦੇ।
ਸਤਿਗੁਰ ਭੈਣੇ ਮੇਰਾ। ਵਿਆਹ ਵਾਲਾ ਮੁੰਡਾ ਕਿੱਥੇ ਆ?
ਕਿੱਦਾਂ ਨਾਲ ਗੱਲ ਕਰਦਾ ਉਹ?
ਗੱਦੋ ਨਾਲ ਗੱਲ ਕਰਦਾ।
ਨਾਲ ਕਿਹੜੇ ਵੇਲਿਆਂ ਦਾ ਨਹਾਤਾ ਹੋਇਆ।
ਕਿੱਦਾਂ ਨਾਲ ਗੱਲ?
ਵਿਆਹ ਵਾਲਾ ਮੁੰਡਾ ਥੱਲੇ ਆ ਓਏ, ਬਹੁਤ ਬੀਤੀ ਹੁਣ।
ਰੁੱਸ ਤਾਂ ਨਹੀਂ ਗਈ ਕਿਤੇ ਅੱਜ?
ਥੱਲੇ ਓਏ, ਥੱਲੇ ਓਏ।
ਹੁਣ ਮਨਾਉਣ ਤੇ ਲੱਗਿਆ ਹੋਵੇ।
ਜਾਂਦਾ ਕੱਲ ਲਈ ਮੰਨ ਜਾ।
ਜੱਗ ਜਾਣ ਵੜੀਆਂ ਭਰਜਾਈਆਂ,
ਪਾਣੀ ਮੰਗੇ ਜੱਗ ਜੋੜ ਵੱਡੀਆਂ ਪਾਣੀ ਮੰਗੇ ਦੁੱਧ
ਦੁੱਧਾ ਦਿੰਦੀਆਂ, ਦੀਆਂ ਭਰਜਾਈਆਂ, ਦੁੱਧ ਦਿੰਦੀਆਂ। ਛੋਟੀਆਂ ਭਵਾਂ ਕਿ ਵੱਡੀਆਂ ਜਾਂ
ਸੁਣ ਗੁਲਾਬੋ ਸੋਹਣੀ ਬਾਬੋ ਐਵੇਂ ਨਾ ਘਬਰਾਈਏ ਨਣਦ ਸ਼ਕੀਨਣ ਨੂੰ, ਨਾ ਝਿੜਕੀ ਭਰਜਾਈਏ ਨਣਦ ਸ਼ਕੀਨਣ
ਰੰਗ ਗੁਲਾਬੋ, ਨੂੰ, ਨਾ ਝਿੜਕੀ ਭਰਜਾਈਏ।
ਨਣਦ ਸ਼ਕੀਨਣ ਨੂੰ।
ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ
ਇਹ ਦਰਾਣੀਆਂ ਜਠਾਣੀਆਂ, ਕੇ ਦੋਨੇ ਭੈਣਾਂ ਨੱਚੀਏ।
ਤਾਈਆਂ ਤਾਈਆਂ ਬਾਜੀ
ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਕੱਲ ਖਾਂਦੀ ਦੀ ਗਿੱਚਕੀ
ਪੀਜੇ ਤੇ ਮੋਟੀ ਹੁੰਦੀ
ਜਾਂਦੀ ਨੀ ਪੀ ਪੀਜੇ ਤੇ ਮੋਟੀ ਹੁੰਦੀ ਜਾਂਦੀ ਨੀ ਗਿੱਚਕੀ ਪੀਜੇ ਤੇ ਮੋਟੀ ਹੁੰਦੀ ਜਾਂਦੀ ਨੀ ਗਿੱਚਕੀ ਪੀਜੇ ਤੇ ਹੁੰਦੀ ਜਾਂਦੀ।
ਮੇਰੀ ਤਾਂ ਜੀਜਾ ਬੱਕਰੀ ਗਵਾਚੀ, ਮੇਰੀ ਤਾਂ ਜੀਜਾ ਤੇਰੀ ਗਵਾਚੀ ਮਾਂ ਵੇ ਚੱਲ ਲੱਭਣ ਚੱਲੀਏ ਕਰ ਛਤਰੀ ਵੇ ਚੱਲ ਲੱਭਣ ਕਰ ਛਤਰੀ ਵੇ ਚੱਲ ਲੱਭਣ ਚੱਲੀਏ ਕਰ ਛਤਰੀ ਦੀ ਛਾਂ।
ਬੱਕਰੀ ਗਵਾਚੀ, ਦੀ ਛਾਂ ਚੱਲੀਏ ਦੀ ਛਾਂ ਆਏ ਐ।
ਬੱਲੇ ਬੱਲੇ ਨੀ ਤੋਰ ਪੰਜਾਬਣ ਦੀ, ਸ਼ਾਵਾ ਸ਼ਾਵਾ ਨੀ ਤੋਰ ਪੰਜਾਬਣ ਦੀ, ਜੁੱਤੀ ਖਾਲਾ ਦੀ ਮਰੋੜਾ ਨਹੀਂ ਚੱਲਦੀ, ਤੋਰ
ਪੰਜਾਬਣ ਦੀ, ਜੁੱਤੀ ਖਾਲੇ ਦੀ
ਮਰੋੜਾ ਨਹੀਂ ਉਹ ਚੱਲਦੀ, ਤੋਰ ਪੰਜਾਬਣ ਦੀ।
ਤੇਲੀਆਂ ਦੇ ਘਰ ਚੋਰੀ ਹੋ ਗਈ, ਤੇਲੀਆਂ ਦੇ ਘਰ ਚੋਰੀ ਕੀ ਚੋਰੀ ਹੋ ਗਿਆ ਕਿਉਂ ਵੇ ਜਾ ਵੱਡੀ ਦਿਆ ਵਿੱਚੇ
ਸੁਣੀ ਦੇ ਪਿਓ ਵੇ ਜਾ ਵੱਡੀ ਦਿਆ, ਤੇਰਾ ਸਿਓ ਵੇ ਜਾ ਵੱਡੀ ਦਿਆ, ਸਿਓ।
ਵਿੱਚੇ ਵਿੱਚੇ ਤੇਰਾ ਤੇਰੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਗਾਂ ਵੇ ਜਾ ਵੱਡੀ ਦਿਆ, ਵਿੱਚੇ ਤੇਰੀ ਮਾਂ ਵੇ ਜਾ ਵੱਡੀ ਦਿਆ, ਵਿੱਚੇ ਤੇਰੀ ਮਾਂ ਵਿੱਚੇ ਤੇਰੀ ਮਾਂ ਵੇ ਜਾ ਵੱਡੀ ਦਿਆ।
ਵੇ ਜਾ ਵੱਡੀ ਦਿਆ, ਮੰਨ ਗਿਆ, ਮੰਨ ਗਿਆ, ਮੰਨ ਗਿਆ।
ਪੈਟਰੋਲ ਪੰਪ ਤੇ ਚੋਰੀ ਹੋ ਗਿਆ, ਚੋਰੀ ਹੋ ਗਿਆ ਤੇਲ ਵੇ ਜੈ ਵੱਡੀ ਦਿਓ, ਵਿੱਚੇ ਦਾਦਕਾ ਮੇਲ ਵੇ ਜੈ
ਵੱਡੀ ਦਿਓ, ਵਿੱਚੇ ਦਾਦਕਾ ਮੇਲ ਵੇ ਜਾ ਵੱਡੀ ਦਿਓ, ਵਿੱਚੇ ਦਾਦਕਾ ਮੇਲ ਵੇ ਜਾ ਵੱਡੀ ਦਿਓ।
ਦਾਦਕਾ ਵੇਚ ਕੇ ਅਸੀਂ ਮਿੰਨੀ ਬੱਸ ਪਾਉਣੀ, ਗੁੱਸਾ ਨਾ ਕਰਿਓ ਦਾਦਕਿਓ,
ਝਗੜਾ। ਕਿਉਂ ਛੋਟੀ ਟਰਾਲੀ ਵਿਕਾਉਣੀ,
ਗੁੱਸਾ ਨਾ ਕਰਿਓ ਦਾਦਕਿਓ,
ਤੁਹਾਡੀ ਸਬਸਿਡੀ ਨਹੀਂ ਆਉਣੀ, ਗੁੱਸਾ
ਨਾ ਕਰਿਓ ਦਾਦਕਿਓ, ਤੁਹਾਡੀ ਸਮਝ ਨਹੀਂ ਆਉਣੀ,
ਗੁੱਸਾ ਨਾ ਕਰਿਓ ਦਾਦਕਿਓ। ਦੀ ਚਾਚੀ ਵੇਚ ਕੇ ਅਸੀਂ ਹੀਰੋ ਹੋਂਡਾ ਲੈਣਾ, ਬੜਾ ਹੀ ਚਿੱਤ ਲੋਚਦਾ ਵਸੀ ਕੋਈ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਵਸੀ ਕੋਈ ਝੂਟਾ
ਲੈਣਾ, ਬੜਾ ਹੀ ਚਿੱਤ ਲੋਚਦਾ ਸੀ ਕੋਈ ਢੂੜਾ ਲੈਣਾ।
ਘੱਗੀ ਦੀ ਭੂਆ ਵੇਚ ਕੇ ਅਸੀਂ ਹੈਲੀਕਾਪਟਰ ਲੈਣਾ, ਗੁੱਸਾ ਨਾ ਕਰਿਓ ਦਾਦ ਓਏ ਅਸੀਂ ਉੱਤੇ ਹੀ ਉੱਤੇ
ਰਹਿਣਾ, ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਤਾਂ ਹੀ ਤਾਂ ਰਹਿਣਾ।
ਜਵਾਬ ਦੇਈ ਜਾਂਦੀ ਏ ਹਾਇਓ ਜਵਾਬ ਦੇਈ ਜਾਂਦੀ ਏ
ਮੇਰਾ ਰੱਬਾ, ਹਾਇਓ ਮੇਰਾ ਰੱਬਾ ਜਵਾਬ।
ਤੂੰ ਵੀ ਪਾਲਾ ਕੋਈ ਬੋਲੀ ਸੌ ਸੌ ਤੋੜ ਦੇ ਕੁੜੇ।
ਆਣੀ ਸਣਕੀਏ ਭੂਆ ਭਤੀਜੀ ਨੱਚੀਏ, ਆਣੀ ਸਣਕੀਏ ਭੂਆ
ਭਤੀਜੀ ਨੱਚੀਏ, ਆ ਨੀ ਸਨਕੀਏ ਭੂਆ ਭਤੀਜੀ ਨੱਚੀਏ।
ਭੂਆ ਭਤੀਜੀ ਬੋਲ ਪਈਆਂ, ਆਲੂ ਬੜੀਆਂ
ਡੋਲਦੀਆਂ, ਭੂਆ ਭਤੀਜੀ ਬੋਲ ਪਈਆਂ, ਆਲੂ ਬੜੀਆਂ ਡੋਲਦੀ। ਆਲੂ ਬੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ? ਆਲੂ ਬੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ?
ਨੀ ਚਾਚਾ ਤਾਇਆ ਦੇਖਣੀ ਉੱਠ ਕੇ ਫੁੱਫੜ ਬਣੇ ਵਿਚੋਲਾ, ਨੀ ਅੱਸੀ ਸਾਲ ਦਾ ਬੁੜਾ ਸਹੇੜਾ, ਅੱਖ ਵਿੱਚ ਉਹਦੇ ਫੋਲਾ, ਦੇਖ ਕੇ ਜੋੜੀ ਨੂੰ ਧਰਤੀ ਖਾ ਗਈ ਡੋਲਾ, ਦੇਖ ਕੇ
ਜੋੜੀ ਨੂੰ ਧਰਤੀ ਖਾ ਗਈ ਡੋਲਾ, ਦੇ ਕੇ ਜੋੜੀ ਨੂੰ
ਧਰਤੀ ਖਾ ਗਈ ਡੋਲਾ, ਦੇਖ ਕੇ ਜੋੜੀ ਨੂੰ। ਕਰਮਾਂ ਵਾਲੀਆਂ ਦੇ ਫੁੱਫੜ ਵਿਚੋਲੇ, ਮੇਰਾ ਸਾਗ ਜੀਜਾ ਲੈ ਗਿਆ। ਕਰਮਾਂ ਵਾਲੀਆਂ ਦੇ ਫੁੱਫੜ ਵਿਚੋਲੇ, ਮੈਨੂੰ ਲੈ ਗਿਆ ਜੀਜਾ ਠੱਗ ਕੇ। ਕਰਮਾਂ ਵਾਲੀਆਂ ਦੇ ਫੁੱਫੜ ਵਿਚੋਲੇ, ਮੈਨੂੰ ਲੈ ਗਿਆ ਜੀਜਾ ਠੱਗ ਕੇ।
ਆ ਮਾਈਕ ਗਲਤ ਹੋ ਜਾਂਦਾ।